ਸੰਗਰੂਰ ਦੀ ਇੱਕ ਰੈਲੀ ਸੀ, ਰੈਲੀ ਨੂੰ ਸੰਬੋਧਨ ਕਰ ਰਹੇ ਸੀ ਸਾਡੇ ਮੁੱਖ ਮੰਤਰੀ ਮਾਣਯੋਗ ਸਰਦਾਰ ਭਗਵੰਤ ਸਿੰਘ ਮਾਨ। ਤੇ ਉਸ ਰੈਲੀ ਦੇ ਵਿੱਚ ਮਾਨ ਸਾਹਿਬ ਕਹਿੰਦੇ ਸੀ ਕਿ ਜਿਹੜਾ ਚਾਲੀ ਲੱਖ ਲਾ ਕੇ ਸਰਪੰਚ ਬਣੂਗਾ ਉਹ ਸਾਡੇ ਦਰ ਤੇ ਨਾ ਆਇਓ। ਚਾਲੀ ਲੱਖ ਲਾ ਕੇ ਸਰਪੰਚ ਬਣਨ ਵਾਲਾ ਸਾਡੇ ਦਰ ਤੇ ਨਾ ਚੜ੍ਹਿਓ ਆ ਕੇ, ਕਿਉਂਕਿ ਸਾਡੇ ਦਰ ਤੇ ਸਾਡੀ ਸਰਕਾਰ ਦੇ ਵਿੱਚ ਚਾਲੀ ਲੱਖ ਦਾ ਅੱਸੀ ਲੱਖ ਨਹੀਂ ਬਣਦਾ ਹੈਗਾ। ਤੁਸੀਂ ਸੋਚਦੇ ਹੋਵੋਗੇ, ਵੈਸੇ ਸੋਚਣਾ ਤਾਂ ਕੀ ਹੈ ਇਹਦੇ 'ਚ, ਆਪਾਂ ਸਾਰੇ ਜਾਣਦੇ ਹਾਂ ਕਿ ਜਿਹੜੀ ਸਰਪੰਚੀ ਦੀ ਚੋਣ ਹੁੰਦੀ ਹੈ, ਇਹ ਚੋਣ ਕੋਈ ਐਮ ਐਲ ਏ ਦੀ ਚੋਣ ਤੋਂ ਘੱਟ ਚੋਣ ਨਹੀਂ ਹੁੰਦੀ। ਸਰਪੰਚ ਦਾ ਜਿਹੜਾ ਹੁਣ ਸਿਸਟਮ ਹੈ ਸਰਪੰਚੀ ਦਾ, ਪੰਚਾਇਤੀ ਚੋਣਾਂ ਦਾ, ਉਹ ਬਿਲਕੁਲ ਭ੍ਰਿਸ਼ਟ ਹੋ ਚੁੱਕਿਆ ਸਿਸਟਮ ਹੈ। ਕੀ ਸਰਪੰਚੀ ਦੀ ਚੋਣਾਂ ਦੇ ਵਿੱਚ ਦਾਰੂ ਨਹੀਂ ਚੱਲਦੀ? ਕੀ ਸਰਪੰਚੀ ਦੀ ਚੋਣਾਂ ਦੇ ਵਿੱਚ ਡਾਂਗ ਸੋਟਾ ਨਹੀਂ ਚੱਲਦਾ? ਕੀ ਸਰਪੰਚੀ ਦੀਆਂ ਚੋਣਾਂ ਦੇ ਵਿੱਚ ਗੁੰਡਾਗਰਦੀ ਨਹੀਂ ਹੁੰਦੀ? ਕੀ ਸਰਪੰਚੀ ਦੀਆਂ ਚੋਣਾਂ ਦੇ ਵਿੱਚ ਜਿਹੜਾ ਹੈਗਾ ਪੈਸੇ ਦੇ ਕੇ ਵੋਟਾਂ ਖਰੀਦੀਆਂ ਨਹੀਂ ਜਾਂਦੀਆਂ ਹੈਗੀਆਂ? ਕੀ ਸਰਪੰਚੀ ਦੀਆਂ ਚੋਣਾਂ ਦੇ ਵਿੱਚ ਅਹਿਸਾਨਮੰਦ ਹੋ ਕੇ ਲੋਕਾਂ ਦੇ ਉੱਪਰ ਅਹਿਸਾਨ ਜਤਾ ਕੇ ਕੀ ਵੋਟਾਂ ਪਵਾਈਆਂ ਨਹੀਂ ਜਾਂਦੀਆਂ ਹੈਗੀਆਂ? ਹੁੰਦਾ ਕੀ ਨਹੀਂ ਸਰਪੰਚੀ ਦੀ ਚੋਣਾਂ ਦੇ ਵਿੱਚ? ਸਰਪੰਚੀ ਦੀ ਚੋਣਾਂ ਦੇ ਵਿੱਚ ਸਭ ਕੁਝ ਹੁੰਦਾ। ਧੱਕੇ ਨਾਲ ਵੀ ਸਰਪੰਚ ਬਣਦੇ ਨੇ, ਐਮ ਐਲ ਏ ਹੁੰਦੇ ਨੇ ਜਿਹੜੇ ਐਮ ਐਲ ਏ ਕਾਗਜ਼ ਵੀ ਰੱਦ ਕਰਾਉਂਦੇ ਨੇ। ਮੰਨ ਲਓ ਕਿ ਕੋਈ ਸਰਕਾਰ ਹੈ ਪੰਜਾਬ ਦੇ ਵਿੱਚ ਹੁਣ, ਉਹਦਾ ਕਿਸੇ ਹਲਕੇ ਦਾ ਇੱਕ ਐਮ ਐਲ ਏ ਹੈ। ਉਹ ਐਮ ਐਲ ਏ ਕੀ ਕਰੂਗਾ ਕਿ ਜਿਹੜਾ ਐਮ ਐਲ ਏ ਦਾ ਬੰਦਾ ਹੋਊਗਾ ਕਿਸੇ ਪਿੰਡ ਦੇ ਵਿੱਚ, ਐਮ ਐਲ ਏ ਨੂੰ ਜਦੋਂ ਲੱਗੂਗਾ ਕਿ ਮੇਰਾ ਬੰਦਾ ਜਿੱਤ ਨਹੀਂ ਰਿਹਾ, ਮੇਰਾ ਬੰਦਾ ਹਾਰ ਰਿਹਾ ਅਤੇ ਮੈਂ ਇਸ ਨੂੰ ਜਿਤਾਉਣਾ, ਜਿਹੜੀ ਓਪੋਜੀਸ਼ਨ ਹੋਊਗੀ, ਵਿਰੋਧੀ ਧਿਰ ਹੋਊਗੀ, ਉਹ ਆਪਣੇ ਕਾਗਜ਼ ਦਾਖਲ ਕਰਨ ਜਾਊਗੀ ਕੇਂਦਰ ਦੇ ਵਿੱਚ। ਉੱਥੇ ਫਿਰ ਐਮ ਐਲ ਏ ਧੱਕੇ ਦੇ ਨਾਲ ਕਾਗਜ਼ ਰੱਦ ਕਰਾ ਦੂਗਾ। ਕਿਸੇ ਕੋਲ ਕੱਢ ਦੇਣਗੇ ਤੂੰ ਸਰਕਾਰੀ ਰਾਹ ਦੱਬਿਆ ਹੋਇਆ, ਰਸਤਾ ਤੇਰੇ ਕੋਲ ਹੈ। ਕਿਸੇ ਨੂੰ ਕਹਿ ਦੇਣਗੇ ਤੂੰ ਪਿੰਡ ਦਾ ਛੱਪੜ ਟੋਭਾ ਦੱਬਿਆ ਹੋਇਆ, ਕਿਸੇ ਨੂੰ ਕਹਿ ਦੇਣਗੇ ਤੂੰ ਕੋਈ ਤੇਰੇ 'ਤੇ ਕੋਈ ਕੇਸ ਚੱਲਦਾ, ਤੇਰੇ 'ਤੇ ਕੁਛ ਚੱਲਦਾ। ਉਹਦੇ ਕਾਗਜ਼ ਵਗਾ ਕੇ ਬਾਹਰ ਮਾਰਨਗੇ ਕਿ ਇਹ ਬੰਦਾ ਇਲੈਕਸ਼ਨ ਜਿਹੜੀ ਹੈਗੀ ਹੈ ਉਹ ਨਾ ਲੜੇ। ਇਹ ਸਭ ਕੁਛ ਹੁੰਦਾ ਨਹੀਂ ਹੈਗਾ, ਇਹ ਸਭ ਕੁਛ ਹੁੰਦਾ ਪੰਜਾਬ ਦੇ ਵਿੱਚ ਹੁੰਦਾ, ਯੂਪੀ ਬਿਹਾਰ ਦੀ ਗੱਲ ਆਪਾਂ ਨਹੀਂ ਕਰ ਰਹੇ, ਆਪਾਂ ਪੰਜਾਬ ਦੀ ਗੱਲ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚ ਇਹ ਧੱਕੇਸ਼ਾਹੀ ਜ਼ੋਰਾਂ ਦੇ ਉੱਪਰ ਹੈ। ਸਾਡੇ ਜਿਹੜੇ ਸਰਪੰਚ ਨੇ ਇਹ ਐਮ ਐਲ ਏ ਨੇ ਆਪਣੀ ਜੇਬਾਂ ਦੇ ਵਿੱਚ ਰੱਖੇ ਹੋਏ ਨੇ। ਸਮੇਂ-ਸਮੇਂ ਦੇ ਉੱਪਰ ਜੇਬ ਦੇ ਵਿੱਚੋਂ ਸਰਪੰਚ ਨੂੰ ਐਮ ਐਲ ਏ ਕੱਢ ਲਿਆਉਂਦਾ ਕਿ ਤੂੰ ਐਂ ਕਰੀਂ, ਤੇਰੇ ਕੋਲ ਅਸੀਂ ਬੱਸ ਭੇਜ ਰਹੇ ਹਾਂ, ਬੱਸ ਦੇ ਵਿੱਚ ਪੱਚੀ ਬੰਦੇ ਆਉਂਦੇ ਨੇ, ਪੱਚੀ ਤੀਹ ਬੰਦੇ ਲੱਦ ਕੇ ਤੂੰ ਸਵੇਰੇ ਆ ਜਾ, ਆਪਾਂ ਨੇ ਰੈਲੀ ਦੇ ਵਿੱਚ ਜਾਣਾ। ਸਰਪੰਚ ਵਿਚਾਰਾ ਬੰਦੇ ਇਕੱਠੇ ਕਰੂਗਾ ਬੱਸਾਂ ਦੇ ਵਿੱਚ, ਉਹਨਾਂ ਦੇ ਲਈ ਉਹ ਚਾਹ ਪਾਣੀ ਦਾ ਇੰਤਜ਼ਾਮ ਕਰੂਗਾ, ਫਿਰ ਸੰਝ ਦੀ ਚਾਹ ਦਾ, ਸ਼ਾਮ ਦੀ ਚਾਹ ਦਾ ਇੰਤਜ਼ਾਰ ਕਰੂਗਾ, ਕਿਉਂਕਿ ਹੁਣ ਦਾਰੂ ਬਿਨਾਂ ਇਕੱਠ ਥੋੜ੍ਹੀ ਹੁੰਦਾ ਰੈਲੀਆਂ ਦੇ ਵਿੱਚ।
ਜੇ ਆਪਾਂ ਪਿੰਡ ਦੇ ਵਿੱਚੋਂ ਬੰਦੇ ਲੈ ਕੇ ਜਾਵਾਂਗੇ, ਬੱਸ ਦੇ ਵਿੱਚ ਬਿਠਾਣ ਸਾਰ ਆਪਾਂ ਉਹਨਾਂ ਨੂੰ ਚਾਹ ਦੇਵਾਂਗੇ, ਸ਼ਾਮ ਨੂੰ ਆਉਂਦੇ ਹੋਏ ਪੇਗ ਦੇਵਾਂਗੇ, ਦਾਰੂ ਦੀ ਬੋਤਲ ਦੇਵਾਂਗੇ, ਉਦੋਂ ਹੀ ਇਕੱਠ ਹੋਊਗਾ। ਐਵੇਂ ਕਿਵੇਂ ਨਹੀਂ ਇਕੱਠ ਹੋ ਜਾਊਗਾ? ਇੱਕ ਵਾਰ ਚਲਿਆ ਜਾਊਗਾ, ਅਗਲਾ ਮੁੜ ਕੇ ਨਹੀਂ ਕਿਸੇ ਨੇ ਜਾਣਾ ਹੈਗਾ ਜੇ ਤੁਸੀਂ ਫ੍ਰੀ ਦੇ ਵਿੱਚ ਫੰਡ ਲੈ ਕੇ ਜਾਓਗੇ। ਫਿਰ ਐਮ ਐਲ ਏ ਕਹਿੰਦੇ ਨੇ ਕਿ ਫੰਡ ਦਾ ਵੀ ਤੁਸੀਂ ਇੰਤਜ਼ਾਮ ਕਰ ਲਿਓ, ਕਿ ਤੁਹਾਨੂੰ ਪਤਾ ਫੰਡ ਬਿਨਾਂ ਤਾਂ ਹੁਣ ਸਰਕਾਰਾਂ ਚੱਲਦੀਆਂ ਨਹੀਂ, ਥੋੜ੍ਹਾ ਬਹੁਤਾ ਤੁਸੀਂ ਫੰਡ ਦਾ ਵੀ ਇੰਤਜ਼ਾਮ ਕਰ ਲਿਓ ਅਤੇ ਸਵੇਰੇ ਫਿਰ ਰੈਲੀ ਦੇ ਵਿੱਚ ਆਉਣਾ ਆਪਾਂ ਨੇ, ਤੁਸੀਂ ਘਰੇ ਆ ਜਾਇਓ, ਇੱਥੇ ਆਪਾਂ ਜਿਹੜਾ ਕਾ ਕਾਫਲਾ ਉਹ ਵੱਡਾ ਲੈ ਕੇ ਜਾਵਾਂਗੇ। ਸਰਪੰਚ ਫਿਰ ਪੂਰੀ ਤਰ੍ਹਾਂ ਜੇਬ ਦੇ ਵਿੱਚ ਹੁੰਦਾ ਐਮ ਐਲ ਏ ਦੇ, ਹੋਵੇ ਵੀ ਕਿਉਂ ਨਾ, ਬਣਾਇਆ ਹੀ ਐਮ ਐਲ ਏ ਨੇ ਨੇ ਸਰਪੰਚ ਸਾਹਿਬ ਨੂੰ ਵੋਟਾਂ ਪੈ ਰਹੀਆਂ ਸੀ ਪਿੰਡ ਦੇ ਵਿੱਚ, ਕਿਤੇ ਕਿਹੜਾ ਪੁੱਛਦਾ ਸਰਪੰਚ ਸਾਹਿਬ ਨੂੰ? ਬਥੇਰੇ ਲੋਕਾਂ ਦੇ ਸਿੰਗ ਮਾਰੇ ਹੋਏ ਹੁੰਦੇ ਆ, ਬਥੇਰਿਆਂ ਦੇ ਨਾਲ ਬਹਿਸ ਬਸਾਈ ਜਿੱਦ ਮਜਦਾਈ ਹੁੰਦੀ ਹੈ। ਫਿਰ ਐਮ ਐਲ ਏ ਸਾਹਿਬ ਜਦੋਂ ਧੱਕੇ ਦੇ ਨਾਲ ਸਰਪੰਚ ਬਣਾ ਦਿੰਦੇ ਨੇ, ਉਦੋਂ ਫਿਰ ਸਾਰਾ ਕੁਛ ਹੁੰਦਾ। ਹੁਣ ਤੁਸੀਂ ਦੇਖੋ ਕਿ ਹੁੰਦਾ ਤਾਂ ਪਿੰਡ ਹੈ, ਸਰਪੰਚ ਹੋਵੇ ਪਿੰਡ ਦਾ, ਨਾ ਕਿ ਕਿਸੇ ਐਮ ਐਲ ਏ ਦਾ ਸਰਪੰਚ ਹੋਵੇ। ਆਪਾਂ ਧੱਕੇਸ਼ਾਹੀ ਦੇ ਉੱਪਰ ਦੁਬਾਰੇ ਮੁੜ ਕੇ ਆਉਂਦੇ ਹਾਂ ਕਿ ਜਿਹੜੀ ਧੱਕੇਸ਼ਾਹੀ ਹੈ ਉਹ ਕਿਵੇਂ ਹੈ। ਕਿੰਨੇ ਸਰਪੰਚੀਆਂ ਪਿੱਛੇ ਕਤਲ ਨਹੀਂ ਹੋਏ? ਸਰਪੰਚੀਆਂ ਦੀ ਜਿਹੜੀ ਜੱਦੋ ਜਹਿਦ ਹੈ, ਪਰਿਵਾਰਾਂ ਦੀਆਂ ਲੜਾਈਆਂ ਨੇ, ਵੱਡੇ ਘਰਾਣਿਆਂ ਦੇ ਆਪਸੀ ਰੌਲੇ ਨੇ, ਉਹ ਕਿੱਡੇ ਹੀ ਮਤਲਬ ਕਿ ਵੱਡਾ ਇੱਕ ਖਾਨਾ ਜੰਗੀ ਦਾ ਰੂਪ ਲੈ ਜਾਂਦੇ ਨੇ ਕਿ ਵੋਟਾਂ ਵਾਲੇ ਦਿਨ ਨਹੀਂ ਕਬਜ਼ੇ ਹੁੰਦੇ ਹੈਗੇ ਬੂਥਾਂ ਦੇ ਉੱਪਰ, ਕਿ ਵੋਟਾਂ ਵਾਲੇ ਦਿਨ ਤੱਕ, ਜਿੱਤਣ ਤੋਂ ਬਾਅਦ ਤੱਕ ਕੀ ਸ਼ਰਾਬਾਂ ਦੇ ਦੌਰ ਨਹੀਂ ਚੱਲਦੇ ਹੈਗੇ, ਕੀ ਮੀਟ ਚਿਕਨ ਭੁੱਕੀ ਫੀਮ ਨਹੀਂ ਵਰਤੀ ਜਾਂਦੀ ਹੈਗੀਆਂ। ਇਹ ਸਾਰੀਆਂ ਚੀਜ਼ਾਂ ਵਰਤੀਆਂ ਜਾਂਦੀਆਂ ਨੇ ਸਰਪੰਚੀ ਦੀਆਂ ਚੋਣਾਂ ਦੇ ਵਿੱਚ। ਡਾਂਗ ਸੋਟਾ ਵੀ ਚੱਲਦਾ, ਬਦਮਾਸ਼ੀ ਵੀ ਚੱਲਦੀ ਹੈ। ਕੁੱਲ ਮਿਲਾ ਕੇ ਕਹਿ ਲਓ ਕਿ ਐਮ ਐਲ ਏ ਦੀ ਚੋਣ ਦੇ ਨਾਲੋਂ ਖਤਰਨਾਕ ਚੋਣ ਹੁੰਦੀ ਹੈ, ਉਹਦੇ ਨਾਲੋਂ ਵੱਡੀ ਚੋਣ ਹੁੰਦੀ ਹੈ। ਭਗਵੰਤ ਮਾਨ ਸਾਹਿਬ ਕਹਿੰਦੇ ਕਿ ਚਾਲੀ ਲੱਖ ਲਾ ਕੇ ਜਿਹੜਾ ਸਰਪੰਚ ਬਣੂਗਾ ਸਾਡੇ ਦਰ ਤੇ ਨਾ ਆਇਓ। ਉਹ ਭਾਈ ਚਾਲੀ ਲੱਖ ਲਾ ਕੇ ਸਰਪੰਚ ਬਣਦੇ ਨੇ ਪੰਜਾਬੀ ਲੋਕ, ਇਸੇ ਕਰਕੇ ਮੁੱਖ ਮੰਤਰੀ ਨੇ ਇਹ ਗੱਲ ਕਹੀ ਹੈ। ਕਈ ਪਿੰਡਾਂ ਦੇ ਵਿੱਚ ਤਾਂ ਜਿਹੜੀ ਸਰਪੰਚੀ ਸੀ ਉਹ ਸਰਪੰਚੀ ਸੱਠ ਸੱਠ ਲੱਖ ਤੱਕ ਚੜ੍ਹੀ ਹੈ। ਭਾਵੇਂ ਕਰਜ਼ਾ ਚੱਕਣਾ ਪਵੇ, ਜ਼ਮੀਨ ਵੇਚਣੀ ਪਵੇ, ਹੋਰ ਆਪਾਂ ਨੂੰ ਪੈਸੇ ਦਾ ਇੰਤਜ਼ਾਮ ਕਰਨਾ ਪਵੇ, ਯਾਰਾਂ ਦੋਸਤਾਂ ਦਾ ਫੜਨਾ ਪਵੇ, ਇਲੈਕਸ਼ਨ ਤਾਂ ਆਪਾਂ ਨੇ ਲੜਨੀ ਹੈ ਅਤੇ ਸਰਪੰਚ ਤਾਂ ਆਪਾਂ ਨੇ ਬਣਨਾ ਹੀ ਬਣਨਾ, ਭਾਵੇਂ ਕੁਛ ਵੀ ਹੋ ਜਾਏ। ਇਹ ਇਹ ਸਾਰੇ ਹੁਣ ਤੱਕ ਦਾ ਹੈਗਾ। ਆਪਾਂ ਕਹਿੰਦੇ ਹਾਂ ਕਿ ਡੈਮੋਕ੍ਰੇਸੀ ਦੀ ਸਭ ਤੋਂ ਛੋਟੀ ਯੂਨਿਟ ਹੈ, ਸਭ ਤੋਂ ਛੋਟੀ ਡੈਮੋਕ੍ਰੇਸੀ ਦੀ ਇਕਾਈ ਹੈ ਪੰਚਾਇਤ ਨੂੰ ਪਾਵਰਾਂ ਨੇ। ਪੰਚਾਇਤ ਦੀ ਪਾਵਰਾਂ ਤੱਕ ਗੱਲ ਕਰ ਰਹੇ ਹਾਂ ਆਪਾਂ, ਗ੍ਰਾਮ ਸਭਾ ਤੱਕ ਨਹੀਂ ਜਾਂਦੇ, ਫਿਰ ਤਾਂ ਵੱਡੀ ਗੱਲ ਹੋ ਜਾਊਗੀ ਨਾ ਵੀ ਗ੍ਰਾਮ ਸਭਾ ਦੀਆਂ ਸਾਡੀਆਂ ਕੀ ਪਾਵਰਾਂ ਨੇ, ਗ੍ਰਾਮ ਸਭਾ ਸਾਨੂੰ ਕੀ ਅਧਿਕਾਰ ਦਿੰਦੀ ਹੈ, ਸਾਡੇ ਲਿਖੇ ਹੋਏ ਦਾ ਮਹੱਤਵ ਕੀ ਹੈ, ਸਾਡਾ ਮਤਾ ਪਾਏ ਹੋਏ ਦਾ ਮਹੱਤਵ ਕੀ ਹੈ, ਕਿਵੇਂ ਸੱਦ ਕੇ ਅਸੀਂ ਸਵਾਲ ਜਵਾਬ ਕਰ ਸਕਦੇ ਹਾਂ, ਆਪਣੇ ਬਜਟ ਅਸੀਂ ਆਪ ਬਣਾ ਸਕਦੇ ਹਾਂ, ਸਿਹਤ, ਸਿੱਖਿਆ, ਸਾਫ਼ ਸਫਾਈ ਨੂੰ ਲੈ ਕੇ ਅਸੀਂ ਕੀ ਕੀ ਕਰ ਸਕਦੇ ਹਾਂ। ਇਹ ਤਾਂ ਵੱਡੀਆਂ ਗੱਲਾਂ ਨੇ ਨਾ। ਹਜੇ ਤਾਂ ਆਪਾਂ ਇੱਕ ਫੇਜ਼ ਦੀ ਗੱਲ ਕਰ ਰਹੇ ਹਾਂ ਸਰਪੰਚੀ ਦੀ, ਕਿ ਜਦੋਂ ਇਹ ਗੱਲ ਹੁਣ ਭਗਵੰਤ ਮਾਨ ਸਾਹਿਬ ਕਹਿੰਦੇ ਨੇ ਕਿ ਚਾਲੀ ਲੱਖ ਲਾ ਕੇ ਜਿਹੜਾ ਸਰਪੰਚ ਬਣੂਗਾ ਉਹ ਸਾਡੇ ਕੋਲ ਨਾ ਆਇਓ। ਮਾਨ ਸਾਹਿਬ, ਜੇਕਰ ਤੁਸੀਂ ਇਹ ਗੱਲ ਮੰਨਦੇ ਹੋ ਕਿ ਚਾਲੀ ਲੱਖ ਲਾ ਕੇ ਜਾਂ ਗੁੰਡਾਗਰਦੀਆਂ ਸਾਰਾ ਕੁਛ ਪੰਚਾਇਤਾਂ ਬਣਦੀਆਂ ਨੇ, ਤਾਂ ਹੁਣ ਤੁਹਾਡੀ ਸਰਕਾਰ ਹੈ, ਹੁਣ ਦੇਖਣ ਵਾਲਾ ਹੋਊਗਾ ਕਿ ਤੁਸੀਂ ਇਹਦੇ 'ਚ ਕਿੰਨੀ ਕੁ ਜਿਹੜੀ ਹੈਗੀ ਆ ਉਹ ਸਫਾਈ ਕਰਦੇ ਹੋ।
ਜਾਂ ਫਿਰ ਇਹ ਗੱਲਾਂ ਹੀ ਸਾਬਤ ਹੋਣਗੀਆਂ, ਜਾਂ ਫਿਰ ਤੁਸੀਂ ਸੱਚਮੁੱਚ ਇਸ ਵਾਰ ਨਿਰੋਲ ਪੰਚਾਇਤਾਂ ਬਣਾ ਕੇ ਦਿਖਾਓਗੇ। ਹਾਲਾਂਕਿ ਜ਼ਰੂਰੀ ਨਹੀਂ ਹੈਗਾ ਕਿ ਸਾਰੇ ਪੰਚ ਸਰਪੰਚ ਇੱਦਾਂ ਹੁੰਦੇ ਨੇ, ਬਥੇਰੇ ਨੌਜਵਾਨ ਚੰਗੇ ਮੁੰਡੇ ਕੁੜੀਆਂ ਸਰਪੰਚ ਬਣੇ ਨੇ ਅਤੇ ਉਹਨਾਂ ਨੇ ਚੰਗੇ ਕੰਮ ਵੀ ਕੀਤੇ ਨੇ, ਉਹਨਾਂ 'ਤੇ ਵੀ ਗੱਲ ਕਰਾਂਗੇ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ। ਆਪਾਂ ਸਰਪੰਚੀ ਦੇ ਉੱਪਰ, ਸਰਪੰਚੀ ਦੀ ਪੰਚਾਇਤੀ ਚੋਣਾਂ, ਰਾਜਨੀਤੀ ਦੇ ਉੱਪਰ ਕਾਫੀ ਪਾਸਿਆਂ ਤੋਂ ਗੱਲਾਂ ਲੈ ਕੇ ਆਵਾਂਗੇ, ਕਈ ਚੀਜ਼ਾਂ ਆਪਾਂ ਖੋਲ੍ਹ ਕੇ ਰੱਖਾਂਗੇ ਇਹਦੇ 'ਚ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ, ਸਾਡੇ ਨਾਲ ਜੁੜ ਜਾਓ।